ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਸ਼ਾ ਵੇ.ਚਣ ਵਾਲਿਆਂ ਦੇ ਘਰ ਰੇਡ ਕਰਨ ਗਈ ਪੁਲਿਸ ਪਾਰਟੀ ਤੇ ਨਸ਼ਾ ਵੇ.ਚਣ ਵਾਲਿਆਂ ਨੇ ਹਮਲਾ ਕਰ ਦਿੱਤਾ। ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਰਨਤਾਰਨ ਵਿੱਚ ਨਸ਼ਾ ਵੇ.ਚਣ ਵਾਲਿਆਂ ਨੇ ਪੁਲਿਸ ਪਾਰਟੀ ਤੇ ਹਮਲਾ ਜਿਹੜਾ ਉਹ ਕਰ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਪਿੰਡ ਵਿੱਚ ਕੁਝ ਲੋਕ ਨਸ਼ਾ ਵੇ.ਚਣ ਦਾ ਕਾਰੋਬਾਰ ਜਿਹੜਾ ਕਰਦੇ ਸੀ। ਜਿਵੇਂ ਹੀ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਆ ਤਾਂ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਗੱਡੀਆਂ ਦੀ ਭੰਨ ਤੋੜ ਜਿਹੜੀ ਆ ਉਹ ਕੀਤੀ ਜਾਂਦੀ ਆ ਤੇ ਇਸ ਦੌਰਾਨ ਕਈ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ, ਜਿਨ੍ਹਾਂ ਨੂੰ ਹਸਪਤਾਲ ਵਿੱਚ ਜਿਹੜਾ ਦਾਖਲ ਹੈ ਉਹ ਕਰਵਾਇਆ ਗਿਆ। ਉਧਰ ਮੌਕੇ ਤੇ DSP ਅਤੁੱਲ ਸੋਨੀ ਜਿਹੜੇ ਆ ਉਹ ਪਹੁੰਚੇ ਹੋਏ ਆ ਤੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਸਖਤ ਕਾਰਵਾਈ ਕਰਨ ਦਾ ਭਰੋਸਾ ਵੀ ਜਿਹੜਾ ਉਹ ਦਿੱਤਾ ਜਾ ਰਿਹਾ। ਤੇ ਇਸ ਪੂਰੇ ਮਾਮਲੇ ਤੇ DSP ਅਤੁੱਲ ਸੋਨੀ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚੰਗਾ ਲੱਗਦਾ ਹੈ ਕੋਈ ਗੱਲ? ਇਹ ਤੁਹਾਡੇ ਛੋਟੇ ਛੋਟੇ ਬੱਚੇ ਕੱਲ ਤੁਹਾਡੇ ਹੀ ਬੱਚੇ ਹੈਗੇ ਆ।
ਹਾਂਜੀ, ਹਾਂਜੀ ਸਰ।
ਇਸੇ ਪਿੰਡ 'ਚ ਰਹਿਣੇ ਹੈਗੇ ਆ। ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ। ਕੱਲ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਇਹ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ? ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾ ਹੈਗਾ?
ਨਹੀਂ, ਸਹੀ ਆ ਸਰ ਗੱਲ ਤੁਹਾਡੀ।
ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਬੇਟਾ। ਯਾਰ ਇਹਨੇ ਤੁਸੀਂ ਮੁੰਡੇ ਤੋਂ ਤੁਹਾਡੀ NGO ਕੋਈ ਨਹੀਂ ਬਣੀ ਹੈਗੀ ਹੈ?
ਸਰ ਬਣੀ ਹੈ।
ਬਣਾਓ ਯਾਰ, ਫਿਰ ਜੁੱਤੀ ਕਾਹਦੀ ਫੇਰਦੇ ਕਿਉਂ?
ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਲਦੇ ਸਰ, ਗਲ ਪੈਂਦੇ।
ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਲੈ ਹੁਣ ਗੱਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ।
ਸਰ, ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸਰ।
ਦੇਖ ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸਿਓ।
ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ ਛੱਡ ਦਿੰਦੇ ਸੀ ਇੱਥੇ ਸਰ, ਬੜਾ ਕੁਝ ਕੀਤਾ।
ਬੇਟਾ ਜੇ ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੋ ਗਈ, ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਹੀ ਨਹੀਂ ਦੇਖਣੇ ਹੈਗੇ।
ਹਾਂਜੀ ਜੀ, ਹਾਂਜੀ ਹਾਂਜੀ।
ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ ਵਾ।
ਤੇ ਲਿਆ ਕਿਹੜੇ ਘਰ ਇਹਦੇ ਸਾਰੇ
ਉਹ ਪੁਲਿਸ ਵੀ ਛੱਡ ਦਿੰਦੀ ਸੀ ਤੇ ਦੂਜੇ ਦਿਨ ਇਧਰੋਂ ਆਉਂਦੇ ਤੇ ਉਧਰੋਂ ਛੱਡ ਦਿੰਦੇ ਦੁੱਧ ਵੀ।
ਆਂਢ ਗੁਆਂਢ 'ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ। ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ ਹੋ। ਤੁਸੀਂ ਆਪਣੇ ਬੱਚੇ ਕੱਲ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ, ਤੁਸੀਂ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ।
ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਤਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਤੁੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ, ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਫਿਰ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਹੈਗੇ ਆ, ਸਾਨੂੰ ਪੰਜਾਬ ਸਰਕਾਰ ਵੱਲੋਂ, ਸਾਡੇ DGP ਸਾਹਿਬ ਵੱਲੋਂ, ਸਾਡੇ SSP ਸ਼੍ਰੀ ਅਭਿਮਨਿਊ ਰਾਣਾ ਜੀ IPS ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈਗੀਆਂ, ਜਿਹਦੇ ਵਿੱਚ ਚਿੱਟਾ ਹੋ ਗਿਆ, ਗੈਂਗਸਟਰ ਹੋ ਗਿਆ, ਇਹਨੂੰ ਆਪਾਂ ਫਿਨਿਸ਼ ਕਰਨਾ, ਪੰਜਾਬ ਦੇ ਚੰਗੇ ਮਾਹੌਲ ਲਈ ਹੀ ਲੈ ਕੇ ਆਉਣਾ ਹੈਗਾ। ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਹੈਗੀ ਹੈ। ਹਰ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ, ਕਿਹੜੇ ਕਿਹੜੇ ਬੰਦੇ ਜਿਹੜੇ ਮਾੜੇ ਨੇ, ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ, ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ, ਤੇ ਉਹਨਾਂ 'ਚ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ। ਇਹਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ, ਤੇ ਇਹਦੇ ਘਰੇ ਅਸੀਂ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ। ਛੁਡਾਉਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਜੀ। ਉਸ ਤੋਂ ਬਾਅਦ ਇਹਨੇ ਫਾਇਰ ਕੀਤੇ ਸਾਡੇ ਮੁਲਾਜ਼ਮਾਂ ਦੇ ਉੱਪਰ, ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਹੈਗੀ। ਸੋ ਇਹ ਇਹਨਾਂ ਦਾ ਇੱਥੇ ਸੀਗਾ। ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈਗਾ। ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆਹ ਕੰਮ ਕਰਦੀ ਹੈਗੀ। ਪੰਚਾਇਤ ਨੇ ਵੀ ਪੂਰਾ ਇਹਨੂੰ ਸਮਝਾ ਕੇ ਦੇਖ ਲਿਆ, ਆਂਢ ਗੁਆਂਢ ਨੇ ਵੀ ਸਮਝਾ ਲਿਆ, ਪਰ ਇਹ ਨਹੀਂ ਸਮਝੇ। ਹੁਣ ਇਹਨਾਂ ਦਾ ਅਸੀਂ ਕਾਗਜ਼ ਦੇਖ ਰਹੇ ਹਾਂ, ਇਹਨਾਂ ਦੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੇਸ ਦੇ ਨੇ ਜੀ, ਇੰਨੀ ਆਮਦਨ ਕਿੱਥੋਂ ਹੈਗੀ, ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ। ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਇਹਨੂੰ ਅਸੀਂ ਡਿਸਪੋਜ਼ ਆਫ ਕਰਾ ਕੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ 'ਚ ਹੀ ਪਾਵਾਂਗੇ।
ਕੋਈ ਹਮਲੇ ਦੌਰਾਨ ਪੁਲਿਸ ਕਰਮੀ ਦੇ ਵੀ ਸੱਟ ਲੱਗੀ ਕਿਸੇ ਦੇ?
ਹਾਂ, ਸਾਡੇ ਵੀ ਵਰਦੀਆਂ ਸਾਡੀ ਫਾੜੀ ਗਈਆਂ, ਉਸ ਤੋਂ ਇੱਟਾਂ ਉੱਟਾਂ ਬੜੇ ਇਹਨਾਂ ਨੇ ਮਾਰੀਆਂ, ਤੋਂ ਫਾਇਰ ਮਾਰਿਆ। ਪਹਿਲੇ ਤਾਂ ਪਹਿਲੇ ਫਾਇਰ ਚਾਰ ਕੁ ਇਹਨਾਂ ਨੇ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਈ ਫਿਰ ਇੱਟਾਂ ਮਾਰਨ ਸ਼ੁਰੂ ਕਰ। ਇਹਦਾ ਮੁਸ਼ਕਿਲ ਨਾਲ ਚਲ ਬਚਾ ਹੋ ਗਿਆ, ਨਹੀਂ ਤੇ ਬਹੁਤ ਵੱਧ ਜਾਣਾ ਸੀ ਕੰਮ ਜੀ ਇਹਦਾ।
ਸਰ, ਹੁਣ ਕੀ ਕਾਰਵਾਈ ਕੀਤੀ ਜਾਊਗੀ?
ਹੁਣ FIR lodge ਕੀਤੀ ਜਾਏਗੀ। ਹੁਣ ਹਾਲੇ ਤਾਂ ਭੱਜੇ ਹੈਗੇ ਆ, ਇਹਨਾਂ ਨੂੰ ਲੱਭਿਆ ਜਾਏਗਾ। ਕੋਰਡਨ ਸਾਰਾ ਲੱਗਾ ਹੋਇਆ ਹੈਗਾ। ਸਵੇਰੇ 4 ਵਜੇ ਦੀ ਰੇਡ ਹੈਗੀ ਹੈ ਸਾਡੇ। ਹੁਣ ਤੁਸੀਂ ਦੇਖ ਲਓ 6, 6:30, 7 ਵਜ ਗਏ ਹੈਗੇ ਤੇ ਸਾਰਾ ਹੀ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ। ਇਹਨਾਂ ਨੂੰ ਲੱਭ ਰਹੇ ਹਾਂ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਹਾਂ ਵੀ ਕਿੱਥੇ ਕਿਤੇ, ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ ਹੋਊਗਾ ਉਹੀ ਕਰਾਂਗੇ।